ਪ੍ਰਕਾਸ਼ ਕੀਤਾ, ਭਾਵ ਘਰ ਜਾ ਕੇ ਵੀ ਗੁਰੂ ਦੀ ਮੱਤ ਨੂੰ, ਗੁਰੂ ਦੀ ਸਿੱਖਿਆ ਨੂੰ ਭੁੱਲ ਨਹੀਂ ਗਿਆ। ਨਹੀਂ ਤਾਂ ਸਾਡੇ ਵਿੱਚ ਬਹੁਤੇ ਲੋਕ ਉਹ ਹੈ ਜਿਹੜੇ ਗੁਰਦੁਆਰੇ ਬੈਠ ਕੇ ਤੇ ਸਿਰ ਹਿਲਾਉਂਦੇ, ਗੁਰਦੁਆਰੇ ਬੈਠ ਹੋ ਜਾਵਣਗੇ।
ਫਤਿਹ,
ਸੰਤ ਮੰਨੇ ਜਿਨ੍ਹਾਂ ਦੇ ਦਰ ਤੇ
ਫਤਿਹ।
ਹਾਂਜੀ।
ਸ਼ਰਾਬਾਂ ਚੜਾਈਆਂ ਜਾਂਦੀਆਂ, ਜਿੱਥੇ ਨਸ਼ੇ ਵਰਤਾਏ ਜਾਂਦੇ,
ਹਾਂਜੀ, ਜਾਣਾ ਫਿਰ ਮੰਮਾ ਹੋਰਾਂ ਕੋਲ। ਹੂੰ, ਚਿੱਲ।
ਲੈ ਹੁਣ ਜਾਣਾ ਹੀ ਹੈ।
ਪਤਾ ਹੋਏਗਾ ਤੁਹਾਨੂੰ ਬਹੁਤਿਆਂ ਨੂੰ, ਜਾਂਦੇ ਆ ਬਹੁਤੇ
ਉਹ ਕਿੱਥੇ ਰਹਿ ਗਏ?
ਉਹ ਆ
ਪਰਿਵਾਰ, ਕਹਿੰਦੇ ਮੁੰਡਾ ਹੋਇਆ ਜੀ ਉੱਤੇ
ਉਹ ਆ ਗਏ।
ਅੰਮਾ,
ਵੀਰਾ ਕਿੱਥੇ ਰਹਿ ਗਿਆ?
ਸ਼ਰਾਬ ਚੜਾ ਕੇ ਆਉਣੀ ਹੈ। ਵਾਹ ਵਾਹ ਗੁਰੂ ਕੇ ਸਿੱਖੋ,
ਉਹ ਉਧਰ ਚੱਲ ਗਿਆ। ਅੰਮਾ ਦੇਖੋ, ਉਹ ਸਹੀ ਲਿਖਿਆ,
ਹਾਏ ਹਾਏ, ਵੀਰਾ ਆ ਕੇ ਬਹਿ ਗਿਆ ਗੱਡੀ 'ਚ ਹੈ।
ਸਿੱਖੋ, ਸ਼ਰਾਬਾਂ ਚੜਾਉਣ
ਉਹ ਸਹੀ ਲਿਖਿਆ
ਹੂੰ,
ਵਾਲਿਓ, ਕਿੱਥੇ ਨੇ ਤੁਹਾਡੇ ਚਰਨ ਘੁੱਟੀਏ ਤੁਹਾਡੇ, ਕਿੱਥੇ ਤੁਹਾਡੇ ਪੈਰ ਭਾਈ ਫੜ ਲਈਏ ਤੁਹਾਡੇ?
ਗੁਰਦੁਆਰਾ ਗੁਰਦੁਆਰਾ ਮਸਤੂਆਣਾ ਸਾਹਿਬ,
ਇੰਨੇ ਮਹਾਨ ਗੁਰਸਿੱਖ
ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਧਿਆਨ ਨਾਲ ਦੇਖੋ।
ਗੁਰਦੁਆਰਾ ਗੁਰਦੁਆਰਾ ਮਸਤੂਆਣਾ
ਚਲੋ ਜੀ, ਅਸੀਂ
ਗੁਰਦੁਆਰਾ ਗੁਰਸਾਗਰ ਸਾਗਰ
ਮਹਾਨ ਗੁਰਸਿੱਖ ਨੇ।
ਅਮਨ ਹੁਰੀ ਇੱਥੇ ਰੁਕ ਰਹੇ ਨੇ ਤੇ ਅਸੀਂ ਜਾ ਰਹੇ ਹਾਂ
ਦੱਸੋ ਦੁਨੀਆ ਨੂੰ ਜਾ ਕੇ, ਆਹ ਅਸੀਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਸਿੱਖ, ਜਿਹੜੇ
ਸਾਗਰ।
ਸੋਨੂ ਦੀਦੀ ਹੋਰਾਂ ਕੋਲ।
ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਿਤ ਪੀਤੈ ਮਦ ਦੂਰ ਹੋਏ ਬਰਲ ਪਾਵੈ ਵਿੱਚ ਆਏ, ਆਪਣਾ ਪਰਾਇਆ ਨਾ
ਮੈਂ ਚੱਲ ਮੈਂ ਮਿਲ ਆਨੀ ਆ ਪੰਜ ਦਸ ਮਿੰਟ, ਮੈਂ ਮੈਨੂੰ ਤੁਸੀਂ ਉਧਰ ਛੱਡ ਦਿਓ, ਫਿਰ ਆਉਂਦੇ ਹੋਏ ਸਾਨੂੰ ਚੱਕ ਲਿਓ। ਚਲੋ ਫਤਿਹ ਸਿੰਘ ਜੀ, ਬੈਠੋ ਗੱਡੀ 'ਚ।
ਚਲੋ ਜੀ, ਚਲੋ ਜੀ, ਚਲੋ ਜੀ।
ਚਲੋ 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 ਚਲੋ
ਮੱਧ ਮੋਲ ਨਾ ਕੀਤੇ, ਏਕਾ ਪਾਰ ਵਸਾਏ।
ਚਲੋ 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 ਚਲੋ।
ਆ ਤੁਹਾਡੇ ਵਿੱਚੋਂ ਵੀ ਬਹੁਤੇ ਹੋਣੇ ਆ ਜਿਨ੍ਹਾਂ ਨੇ ਨਸ਼ਿਆਂ ਕਰਕੇ ਘਰ
ਅੰਮਾ, ਉਹਨਾਂ ਨੇ ਵੀ ਜਾਣਾ।
ਕਿੰਨਾ ਨੇ?
ਪਰਿਵਾਰ ਬਰਬਾਦ ਕੀਤਾ ਹੋਣਾ।
ਨਹੀਂ, ਅਸੀਂ ਨਹੀਂ ਜਾਣਾ ਬੇਟੇ, ਉਹਨਾਂ ਨੇ ਨਹੀਂ ਜਾਣਾ ਹੈਗਾ।
ਅੱਜ ਸੱਤਰ ਅੱਸੀ ਪਰਸੈਂਟ ਪਰਿਵਾਰ ਉਹ ਨੇ ਜਿਹੜੇ
ਠੀਕ ਹੈ, ਜਾਂਦੇ ਹੋਏ ਸਾਨੂੰ ਚੱਕ ਲੈਣਗੇ। ਉਹ ਵੀਰੇ ਨੂੰ ਕਹਿ ਆ ਜਾਵੇ। ਪਰਨੀਤ ਆ ਜਾ।
ਮੈਂ ਪਿੱਛੇ ਟਾਵਰ ਬਣਾਉਣਾ ਇਹਨਾਂ ਨਾਲ।
ਅੱਛਾ ਜੀ, ਪੂਰਾ ਬਤਾਵਾਂਗੇ।
ਪੂਰਾ ਵੈਰੀ ਗੁੱਡ ਕਹਿਣਾ, ਠੀਕ ਹੈ? ਇਹਨਾਂ ਸਹੀ ਹੈ ਨਾ ਇੰਗਲਿਸ਼ paper cup.
ਹਾਂਜੀ, Very good, very good ਮੇਰੇ ਇੰਟੈਲੀਜੈਂਟ ਬॉय। ਓਏ ਹੋਏ ਓਏ ਹੋਏ, ਇਹ ਹੁਣ ਪਿੱਛੇ ਟਾਵਰ ਬਣਨ ਲੱਗਾ,
ਆ ਕੀ ਹੈ?
ਪਤਾ ਨਹੀਂ ਕੀ ਹੈ ਇਹ।
ਦੱਬਿਆ ਵੀ ਨਹੀਂ ਜਾਂਦਾ।
ਰਹਿਣ ਦੋ ਪੁੱਤ, ਨਾ ਕੋਈ ਚੀਜ਼ ਨਾ ਹੋਵੇ, ਮੈਡੀਸਿਨ ਨਾ ਹੋਵੇ ਕੋਈ, ਫਿਰ ਕੱਢਣਾ ਔਖਾ ਹੋ ਜਾਊਗਾ।
ਕੀ ਵ- ਬਣਿਆ ਇਹ ਅਮਲੀ।
ਇਹ ਘੈਂਟ ਸਰਦਾਰ ਹੈ, ਘੈਂਟ ਹਨਾ ਫਤਿਹ? ਫਤਿਹ ਟੱਕਰ ਮਾਰ ਕੇ ਚੱਲਿਆ ਸੀ ਨਾ ਫਤਿਹ,
ਹੋਰ ਆ ਇਧਰੋਂ ਨੰਗਿਆ ਬੋਲਾ ਜਿਹਾ।
ਬੋਲਾ ਹੀ ਲੱਗਦਾ ਮੈਨੂੰ ਤਾਂ।
ਯਾਰ ਉੱਤੇ ਅੱਜ ਵਿਊ ਦੇਖ ਕਿੰਨਾ ਸੋਹਣਾ ਆ ਰਿਹਾ।
ਕੈਨੇਡੀਅਨ ਵਿਊ ਆ ਰਿਹਾ, ਕੈਨੇਡੀਅਨ
ਇੱਕ ਘੰਟੇ ਰੁਕਿਓ।
ਦੀ ਸਦਰਾਂ ਤੇ ਪਾਣੀ ਫਿਰ ਗਿਆ। ਪਰਨੀਤ ਕਹਿੰਦਾ ਮੈਂ ਸਨੈਪਚੈਟ ਪਾਣੀ ਤੇ ਮੇਰੇ ਆਈਫੋਨ 'ਚ ਡਾਟਾ ਨਹੀਂ ਹੁੰਦਾ, ਆਈਫੋਨ 'ਚ ਓਨਲੀ ਮੈਂ ਵਾਈਫਾਈ ਚਲਾਨੀ ਆ। ਲਓ ਜੀ, ਬਹੁਤ ਸਦੀਆਂ ਬਾਅਦ ਅੱਜ ਅਸੀਂ ਆ ਜਗ੍ਹਾ ਤੇ ਆਏ ਆ, ਬਹੁਤ ਟਾਈਮ ਬਾਅਦ ਸਾਡਾ ਇੱਧਰ ਚੱਕਰ ਲੱਗਿਆ।
ਚੱਲ ਹੁੰਦਾ।
ਮੈਂ ਸੈਚਰਡੇ ਨੂੰ ਦਿਮਾਗ ਨਹੀਂ ਹੁੰਦੀ ਤਾਂ ਮੈਂ ਸੈਚਰਡੇ ਨੂੰ ਇੱਧਰ ਆ ਜਾਂਦੀ ਤੇ ਸੰਡੇ ਨੂੰ ਆਉਣਾ ਤਾਂ ਹੈਗਾ ਸੀ, ਮੈਨੂੰ ਲੈ ਜਾਂਦੇ ਹਨਾ।
ਹੂੰ।
ਨੈਕਸਟ ਸੈਚਰਡੇ ਦੇਖਾਂਗੇ। ਦੀਦੀ, ਮੈਂ ਤੈਨੂੰ ਸਪੈਸ਼ਲ ਤੀਆਂ ਦਾ ਸੱਦਾ ਦੇਣ ਆਈ ਆ, ਠੀਕ ਹੈ?
ਆਹੋ।
ਬਾਰਾਂ ਤਰੀਕ ਦੀਆਂ ਤੀਆਂ ਨੇ ਤੇ ਪੇਮੈਂਟ ਸਬਮਿਟ ਕਰਨੀ ਆ ਆਪਾਂ ਨੇ ਪੰਜ ਸੌ ਪੰਜਾਹ ਇਸ ਵਾਰ। ਤੇ ਉਹ ਕਹਿੰਦੇ ਨੇ ਵੀ ਉਹ ਕਹਿੰਦੇ ਸਵੇਰੇ ਜਦੋਂ ਮਰਜ਼ੀ ਆਓ ਤੇ ਜਦੋਂ ਮਰਜ਼ੀ ਜਾਓ, ਕੋਈ ਟਾਈਮ ਦੀ ਬੰਦਿਸ਼ ਨਹੀਂ।
ਹਾਏ, ਇਸ ਵਾਰ ਜ਼ਿਆਦਾ ਕਰਤਾ।
ਲਾਸਟ ਟਾਈਮ ਤਾਂ ਚਾਰ ਵਜੇ ਤੱਕ ਹੀ ਨਾ, ਇਸ ਵਾਰ ਕਹਿੰਦੇ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਜਾਓ ਤੇ ਜਦੋਂ ਤੁਸੀਂ ਕਹੋਗੇ ਖਾਣ ਪੀਣਾ ਕਿ ਹੁਣ ਸਾਡੇ ਵਾਸਤੇ ਖਾਣ ਨੂੰ ਆਵੇ ਜਾਂ ਪੀਣ ਨੂੰ, ਤੁਹਾਡੇ ਹੁਕਮ ਅਨੁਸਾਰ ਸਾਰਾ ਕੁਝ ਹੋਊਗਾ।
ਹਾਂ। ਨਹੀਂ ਫਿਰ ਚੱਲ ਪੰਜਾਹ ਵੱਧ ਨੇ, ਪਿਛਲੀ ਵਾਰ ਪੰਜ ਪੰਜ ਸੌ ਸੀ।
ਹਾਂ ਤੇ ਪਿਛਲੀ ਵਾਰੀ ਸਾਢੇ ਚਾਰ ਸੌ, ਪਰ ਹੁਣ ਦੇਖੋ ਦੀਦੀ ਉਹ ਸਾਲ ਹੋ ਗਿਆ ਏ।
ਨਹੀਂ, ਸਾਢੇ ਚਾਰ ਸੌ ਸੀ, ਮੈਂ ਪੰਜ ਸੌ ਹੈ ਕਿਤੇ।
ਹਾਂ, ਤੇ ਸਾਲ ਵੀ ਤੇ ਹੋ ਗਿਆ ਹੁਣ, ਤੁਸੀਂ ਦੇਖੋ।
ਚੱਲ ਕੋਈ ਬਾਰਾਂ ਤਰੀਕ ਨੂੰ ਨਾ ਸੂਟ ਆਪਾਂ ਤਿਆਰ ਕਰਾਣੇ ਆ ਹੈਂਡ ਵਰਕ ਦੇ ਘੈਂਟ ਘੈਂਟ ਜੇ।
ਹੋਰ ਹੁਣ ਸੂਟ ਸਾਟ ਆਪਣੇ ਸਿਲੈਕਟ ਕਰੋ ਤੇ ਤਿਆਰੀ ਤਿਊਰੀ ਕਰੋ ਐਨ ਗੱਜ ਵੱਜ ਕੇ। ਤੇ ਉਹਨਾਂ ਨੂੰ ਕਲਰ ਦੱਸਣਾ ਜੁੱਤੀਆਂ ਵਾਲੇ ਨੂੰ, ਉਹ ਕਹਿੰਦੇ ਅਸੀਂ ਜੁੱਤੀਆਂ ਬਣਾ ਦਾਂਗੇ ਫਿਰ ਨਾਲ ਮੈਚਿੰਗ।
ਹਾਂ, ਫਿਰ ਹੁਣ ਅੱਜ ਤੋਂ ਕਰੋ, ਕੱਲ ਨੂੰ ਅਮਨ ਨੇ ਆਉਣਾ,
ਅਮਨ ਬਸ ਕਹਿੰਦੀ ਵੀ ਅੱਜ ਕੱਲ੍ਹ ਚ ਸੂਟ ਸਿਲੈਕਟ ਕਰੋ, ਮੈਂ ਦੇ ਕੇ ਆਣੇ ਵਰਕਰ ਨੂੰ।
ਕੱਲ ਨੂੰ ਫਿਰ ਮੈਂ ਆਉਣੀ ਆ ਬਾਜ਼ਾਰ।
ਹਾਂ ਠੀਕ ਹੈ, ਕੱਲ ਨੂੰ ਆ ਜਾਇਓ, ਭਾਵੇਂ ਉੱਥੋਂ ਹੀ ਕਰ ਲਿਓ ਤੁਸੀਂ। ਮੈਂ ਤਾਂ ਮਹਿਰੂਨ ਮਹਿਰੂਨ ਜਿਹਾ ਕਹਿ ਰਹੀ ਹਾਂ, ਡਾਰਕ ਡਾਰਕ ਮਹਿਰੂਨ ਜਿਹਾ।
ਅੱਗੇ ਹੈਗੇ ਮਹਿਰੂਨ ਵਾਧੂ ਤੇਰਾ ਉਹੀ ਬਸ। ਹੂੰ, ਮਹਿਰੂਨ ਹੈਗਾ, ਰਹਿਣ ਦੇ ਨਾ।
ਫਿਰ ਹੋਰ ਕਿਹੜਾ ਕਰਾਂ, ਜਾਂ ਫਿਰ ਕੋਈ ਲਾਈਟ ਨਾਲ ਪਿੰਕ।
ਮੈਂ ਆਵੇ ਫੋਟੋਆਂ।
ਦੀਦੀ ਇੱਧਰੋਂ ਤੁਹਾਡੇ ਐਂ ਲੱਗਦਾ ਜਿਵੇਂ ਕੈਨੇਡਾ ਦੇ ਬੱਦਲ ਹੁੰਦੇ, ਦੇਖੀ।
ਇਹ ਅਸੀਂ ਕੈਨੇਡਾ ਹੀ ਰਹਿੰਦੇ ਆ, ਅਸੀਂ ਕੈਨੇਡਾ ਹੀ ਰਹਿੰਦੇ ਆ, ਕੈਨੇਡਾ ਰਹਿੰਦੇ ਆ ਅਸੀਂ।
ਹੋਰ
ਤੁਹਾਨੂੰ ਪਤਾ ਦੱਸਿਆ ਨਹੀਂ ਨਾ ਅਸੀਂ, ਸ਼ੋਅ ਆਫ ਨਹੀਂ ਕਰਦੇ ਹੈਗੇ, ਫੁਕਰੀ ਨਹੀਂ ਮਾਰਦੇ।
ਹਾਂ, ਜ਼ਿਆਦਾ ਫੁਕਰੀ ਨਹੀਂ ਮਾਰਦੇ ਹੈਗੇ, ਅਸੀਂ ਕੈਨੇਡਾ ਹੀ ਰਹਿੰਦੇ ਹਾਂ।
ਹਾਂ।
ਚਿੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ। ਫਤਿਹ ਉਹ ਦੇਖੋ, ਵਾਓ ਕਿੰਨੀਆਂ ਸੋਹਣੀਆਂ ਲੱਗਦੀਆਂ ਹੋਈਆਂ ਨੇ ਹਨਾ। ਟਾਈਮ ਹੋ ਗਿਆ ਆਪਣਾ ਪੌਣੇ ਤਿੰਨ ਵਜੇ ਦਾ, ਪੌਣੇ ਤਿੰਨ ਨਹੀਂ ਪੌਣੇ ਤਿੰਨ ਤੋਂ ਉੱਪਰ ਹੀ ਹੋ ਗਏ, ਦਸ ਕੁ ਮਿੰਟ ਰਹਿ ਗਏ ਨੇ, ਬੱਚੇ ਆਉਣ ਵਾਲੇ ਨੇ। ਤੇ ਮੈਂ ਤੁਹਾਨੂੰ ਦਿਖਾਨੀ ਆ ਤੁਹਾਨੂੰ ਨਾ ਇੱਥੇ ਸਿਰਫ ਖੱਗਾ ਕਹਿੰਦੇ ਨਹੀਂ ਨਾ ਮੰਮੀ, ਖੱਗਾ ਸਾਡੀਆਂ ਛੱਲੀਆਂ ਦਾ ਵੀ ਬ੍ਰਾਂਡ ਹੈ ਅਮਨ। ਛੱਲੀਆਂ ਵੀ ਸਾਡੀਆਂ ਭੈਣਾਂ ਦੇ ਬੁਟੀਕ ਤੋਂ ਆਈਆਂ ਨੇ, ਤੇ ਜੇ ਕਿਸੇ ਨੇ ਮੰਗਾਉਣੀਆਂ ਦੱਸ ਦਿਓ ਸਾਨੂੰ, ਤੁਹਾਨੂੰ ਭੇਜ ਦਾਂਗੇ ਅਸੀਂ। ਤੇ ਇੰਨੀਆਂ ਛੱਲੀਆਂ ਅਸੀਂ ਆ ਦੇਖੋ ਇੱਧਰ ਉਬ- ਉਬਲਣ ਵਾਸਤੇ ਰੱਖੀਆਂ ਹੋਈਆਂ ਨੇ, ਕਿਉਂਕਿ ਗੈਸ ਤੇ ਤੁਹਾਨੂੰ ਪਤਾ ਗੈਸ ਤੇ ਅਸੀਂ ਭੁੰਨਦੇ ਨਹੀਂ ਹੈਗੇ, ਤੇ ਵੈਸੇ ਵੀ ਬੱਚੇ ਜ਼ਿਆਦਾ ਉਬਲੀਆਂ ਹੋਈਆਂ ਛੱਲੀਆਂ ਪਸੰਦ ਕਰਦੇ ਨੇ। ਤੇ ਹੁਣ ਬਸ ਉਹ ਆਉਣ ਵਾਲੇ ਨੇ, ਤੇ ਉਹਨਾਂ ਦੇ ਆਉਣ ਤੱਕ ਅਮਨ ਬਸ ਇੱਕ ਸੀਟੀ ਲਵਾਉਣੀ ਆਪਾਂ ਕਿ ਦੋ?
ਸੀਟੀ ਬਸ ਇੱਕ ਦੀ ਲਵਾ ਲੈਣਾ।
ਬਸ ਇੱਕ ਅੱਧੀ ਸੀਟੀ ਲਵਾਉਣੀ ਆਪਾਂ ਨੂੰ। ਤੇ ਅੱਜ ਅਸੀਂ ਜਾਣਾ, ਸੁੱਖ ਦੇ ਨਾਲ ਭਾਗਾਂ ਵਾਲਾ ਦਿਨ ਆ ਗਿਆ, ਅਸੀਂ ਜਾਣਾ ਸੂਟ ਸਿਲੈਕਟ ਕਰਨਾ ਆਪਣੇ ਤੀਆਂ ਵਾਸਤੇ, ਤੇ ਬੜੀ ਖੁਸ਼ੀ ਚੜੀ ਪਈ। ਕਲਰ ਸਿਲੈਕਟ ਕਰਨ ਜਾਣਾ, ਡਿਜ਼ਾਈਨ ਤੇ ਅਜੇ ਸਿਲੈਕਟ ਨਹੀਂ ਕੀਤੇ ਹੈਗੇ। ਪਰ ਉਸ ਤੋਂ ਪਹਿਲਾਂ ਉਹੀ ਗੱਲ ਹਨਾ, ਆਪਾਂ ਨੂੰ ਟੈਨਸ਼ਨ ਕਿ ਸਬਜ਼ੀ ਬਣਾ ਕੇ ਜਾਣੀ ਹੈ। ਤੇ ਹੁਣ ਬਸ ਅਸੀਂ ਬਣਾਉਂਦੇ ਹਾਂ ਆਲੂ ਤੇ ਵੜੀਆਂ ਦੀ ਸਬਜ਼ੀ, ਤੇ ਮੈਂ ਕੱਟਦੀ ਹਾਂ ਪਿਆਜ਼ ਪਿਊਜ਼, ਤੇ ਅਮਨ ਉਹਨਾਂ ਨੂੰ ਛੱਲੀਆਂ ਛੁੱਲੀਆਂ ਲੱਗੀ ਹੋਈ ਆ ਤਿਆਰੀ ਕਰਨ। ਅਮਨ ਦੇਖੀ, ਤਿੰਨ ਪਿਆਜ਼ ਕੱਟਾਂਗੇ ਚਾਰ?
ਬਸ ਬਹੁਤ ਤੇਰੇ ਮਹਿੰਗੇ ਹੋ ਗਏ ਪਿਆਜ਼।
ਵਾਧੂ ਨੇ ਹਨਾ। ਲਸਣ ਬਾਹਰ ਰੱਖਿਆ ਨਾ ਮੈਨੂੰ ਲੱਗਦਾ ਤੂੰ।
ਬਾਹਰ ਪਈ ਚੁੱਕੇ। ਹੂੰ।
ਤੇ ਸਬਜ਼ੀ ਬਣਾ ਬਣੂ ਕੇ ਤੇ ਫੇਰ ਹੀ ਅਸੀਂ ਜਾਵਾਂਗੇ। ਉਸ ਤੋਂ ਬਾਅਦ ਚਲੋ ਆ ਕੇ ਸਬਜ਼ੀ ਬਣੀ ਹੋਊਗੀ, ਅਸੀਂ ਫੁਲਕੇ ਬਣਾ ਲਾਂਗੇ, ਕਿਉਂਕਿ ਆ ਕੇ ਫਿਰ ਬਹੁਤ ਮੁਸ਼ਕਲ ਲੱਗਦਾ ਸਬਜ਼ੀ ਬਣਾਉਣੀ। ਮੈਨੂੰ ਪਤਾ ਲੇਟ ਤੇ ਅਸੀਂ ਹੋ ਹੀ ਜਾਣਾ, ਘੱਟੋ ਘੱਟ ਸਵਾ ਨੌ ਸਾਢੇ ਨੌ ਆਵਾਂਗੀਆਂ। ਤੇ ਲਸਣ ਨਾ ਛਿੱਲਣ ਦਾ ਮੈਂ ਬੜਾ ਸੌਖਾ ਤਰੀਕਾ ਲੱਭਿਆ। ਵੈਸੇ ਤਾਂ ਚਲੋ ਗੈਸ ਤੇ ਨਹੀਂ ਭੁੰਨਣਾ ਚਾਹੀਦਾ, ਪਰ ਜੇ ਚਲੋ ਜੇ ਤੁਸੀਂ ਚੁੱਲ੍ਹਾ ਚੁੱਲ੍ਹਾ ਬਾਲਦੇ ਤੁਹਾਡੇ ਲਈ ਜ਼ਿਆਦਾ ਵਧੀਆ। ਚੁੱਲ੍ਹੇ 'ਚ ਲਸਣ ਭੁੰਨ ਲਓ, ਤੇ ਲਸਣ ਭੁੰਨ ਕੇ ਨਾ ਮਿੰਟ ਲੱਗਦਾ ਹੈ, ਜਿਹੜੀਆਂ ਲਸਣ ਦੀਆਂ ਤੁਰੀਆਂ ਨੇ ਨਾ, ਤੇ ਉਹ ਨਾਲ ਦੀ ਨਾਲ ਐ ਨਿਕਲੀ ਆਉਂਦੀਆਂ ਨੇ ਮਾੜਾ ਜਿਹਾ ਪੋਲੇ ਜਿਹੇ ਦੱਬੇ ਤੇ ਹੀ। ਲਸਣ ਛਿੱਲਣ ਨੂੰ ਜਿੰਨਾ ਟਾਈਮ ਲੱਗਦਾ ਨਾ, ਭੁੰਨ ਕੇ ਓਨਾ ਟਾਈਮ ਨਹੀਂ ਲੱਗਦਾ ਹੈਗਾ। ਫਟਾਫਟ ਭੁੰਨੋ ਤੇ ਲਸਣ ਨੂੰ ਛਿੱਲ ਲਓ। ਤੇ ਲਓ ਜੀ, ਢੱਕਣਾ ਹੀ ਪਿਆ ਕੁੱਕਰ ਦਾ।
ਟੱਕਣਾ ਕਿਹਦੇ ਉੱਪਰ ਆ?
ਫਤਿਹ ਸਿੰਘ ਨੇ ਛੱਲੀਆਂ ਵੇਖ ਕੇ ਖੁਸ਼ ਹੋ ਜਾਣਾ ਆ ਕੇ, ਪਹਿਲਾਂ ਉਹਨੇ ਜਾਮਣਾ ਨੂੰ ਪੈਣਾ
ਜਾਮਣਾ ਨੂੰ ਦੇਣੀ ਉਹਨਾਂ ਪਹਿਲਾਂ, ਜਾਮਣਾ ਨੂੰ ਦੇਈ ਪਹਿਲਾਂ ਹੁੰਦੇ ਕਿਤੇ ਪਾਣੀ ਦਾ ਪੀ ਤੇ ਜਾਮਣਾ ਖਾ ਲੈਣ ਵਿਚਾਰੇ, ਕਾਕੀ ਜੰਮਣ ਵਾਲਾ ਕੰਮ ਹੋ ਜਾਂਦਾ।
ਹੈ। ਆਹ ਕੀ? ਹਾਂ, ਆਹ ਕਿਹਨੂੰ ਦਿੱਤਾ ਸੀ ਖਾਣ ਵਾਸਤੇ?
ਉਹ ਵੀ ਕੋਈ ਆਇਆ ਸੀ। ਨਹੀਂ, ਕੋਲਡ ਡਰਿੰਕ ਨਾਲ ਸਵਾਦ ਲੱਗਦਾ ਹੈ, ਕੋਲਡ ਡਰਿੰਕ ਦਾ ਸਵਾਦ ਲੱਗਦਾ।
ਇਹ ਖਾਸ ਬੰਦੇ ਹੈ। ਕੋਲਡ ਡਰਿੰਕ ਨਾਲ ਫਿਰ ਥੋੜਾ ਲੂਣ ਜਿਹਾ ਘੱਟ ਲੱਗਦਾ ਹੈ, ਤਾਂ ਕਰਕੇ ਸਵਾਦ ਲੱਗਦਾ ਹੈ। ਹਾਏ ਲਸਣ ਤੇ ਐਂ ਜੀ ਕਰਦਾ ਉਹ ਹੋਵੇ ਮੋਟਾ ਮੋਟਾ ਜਿਹਾ ਹਨਾ। ਜਾਮਣਾ ਅਮਨ ਉਹੀ ਨਾ ਜਿਹੜੀਆਂ ਉਹ ਅਮਨ ਮਟਰ ਤੂੰ ਐਂ ਹੀ ਸਿੱਟੇ ਪਏ, ਤੈਨੂੰ ਪਤਾ ਵੀ ਹੈਗਾ ਇੱਕ ਸੌ ਅੱਸੀ ਰੁਪਏ ਕਿਲੋ ਨੇ।
ਨਹੀਂ, ਚੁੱਕ ਰੱਖੀ ਮਾੜਾ ਫਰਿੱਜ।
ਦੂਜੀ ਚਾਕੂ ਕਿੱਥੇ ਹੈ?
ਪਤਾ
ਕੌਣ ਆ? ਵੱਡੀ ਦੀਦੀ ਸਾਡੀ ਸ਼ਦੈਣ ਹੋ ਚੱਲੀ, ਉਹਨੇ ਬੁਟੀਕ ਦਾ ਕੰਮ ਵੀ ਸ਼ੁਰੂ ਕਰ ਲਿਆ ਨਾਲ, ਤੇ ਉਹ ਕਮਲੀ ਹੋਈ ਪਈ ਆ ਉਦਣ ਦੀ, ਕਿਉਂ ਕਿ ਉਹ ਘੜੀ ਘੜੀ ਅਮਨ ਨੂੰ ਮੈਸੇਜ ਕਰੀ ਜਾਂਦੀ, ਮੈਨੂੰ ਫਲਾਣੇ ਸੂਟ ਦਾ ਰੇਟ ਦੱਸੀ, ਮੈਨੂੰ ਢਿਮਕੇ ਸੂਟ ਦਾ ਰੇਟ ਦੱਸੀ ਅਮਨ, ਮੈਨੂੰ ਆਹ ਦੱਸੀ ਅਮਨ, ਮੈਨੂੰ ਉਹ ਦੱਸੀ ਅਮਨ। ਤੇ ਇੱਧਰ ਅਮਨ ਵੀ ਸ਼ਦੈਣ ਹੋ ਗਈ ਤੇ ਉੱਧਰੋਂ ਦੀਦੀ ਵੀ ਸ਼ਦੈਣ ਹੋ ਗਈ, ਦੋਨੇ ਸ਼ਦੈਣ ਹੋਈਆਂ ਪਈਆਂ। ਤਾਂ ਹੀ ਤੁਸੀਂ ਕਹਿੰਦੇ ਤਾਂ ਹੀ ਮੈਂ ਨਹੀਂ ਇਹਨਾਂ ਨਾਲ ਕੰਮ ਕਰਦੀ ਵੀ ਮੈਂ ਨਹੀਂ ਸ਼ਦੈਣ ਨਹੀਂ ਮੈਂ ਹੋਣਾ ਚਾਹੁੰਦੀ, ਮੈਂ ਇੱਦਾਂ ਹੀ ਰਹਿਣਾ ਚਾਹੁੰਦੀ ਹਾਂ। ਹਾਂ, ਹੁਣ ਕੀ ਕਹਿੰਦੀ ਹੈ?
ਗਰਮੋ ਗਰਮੀ ਹੋ ਰਹਾ ਇਸ ਤਰ੍ਹਾਂ।
ਹੋਰ ਫਿਰ ਭਰਾ ਜੀ ਕੀ ਕਰੀਏ?
ਕੰਮ ਕਰਦੇ ਆ, ਪਤਾ ਲੱਗਦਾ ਵੀ ਕੰਮ ਕਰਦੇ ਆ,
ਹੋਰ ਵਿਹਲੇ।
ਚਲ ਐਂ ਕਰ, ਮੈਨੂੰ ਕੋਲਡ ਡਰਿੰਕ ਪਾ ਕੇ ਦੇ ਕੋਈ।
ਅਮਨ ਅੱਜ ਤੂੰ ਨਾ ਅੱਜ ਵਾਲੇ ਲੱਗਦਾ ਆਪਣੀ ਵੀਡੀਓ ਤੇ ਕਮੈਂਟ ਨਹੀਂ ਪੜ੍ਹੇ, ਪਰ ਮੈਂ ਵੈਨ ਚ ਆ ਕੇ ਕਮੈਂਟ ਪੜ੍ਹ ਲਏ ਤੇਰੇ ਵੀਡੀਓ ਤੇ, ਵੀ ਤੂੰ ਹਰੇਕ ਗੱਲ ਤੇ ਭਾਜੀ ਦੀ ਕਲਾਸ ਲਾ ਦਿੰਦੀ ਨਾ, ਇੰਨਾ ਤੂੰ ਅੱਤਿਆਚਾਰ ਕਰ ਭਾਜੀ ਤੇ।
ਪਤਾ ਲੱਗਦਾ ਵੀ। ਕਿਉਂ? ਕੋਈ ਗੱਲ ਨਹੀਂ
ਹਾਂ, ਕਹਿੰਦੇ ਹਰੇਕ ਥਾਂ ਤੇ ਵਿਚਾਰੇ ਨੂੰ ਭਾਜੀ ਦੀ ਕਲਾਸ ਲਾਉਂਦੀ ਆ, ਭਾਜੀ ਨੂੰ ਬੋਲਣ ਲੱਗ ਜਾਂਦੀ ਆ ਅਮਨ।
ਭਾਜੀ, ਤੁਹਾਨੂੰ ਜਿਹੜਾ ਕੈਮਰਾ ਆਫ ਕੈਮਰਾ ਕੰਮ ਨੇ ਉਹਨਾਂ ਨੂੰ ਨਾ ਪਤਾ ਹੈਗਾ ਤੁਹਾਨੂੰ ਵੀ ਭਾਜੀ ਕੀ ਕੀ ਕਾਂਡ ਕਰ ਦਿੰਦਾ ਹੈ। ਫਿਰ ਉਹ ਮੈਂ ਹੁਣ ਕਿਸੇ ਜਰੀਏ ਤਾਂ ਦੁ- ਦੁੱਖ ਸੁਣਾਉਣਾ ਕਿਸੇ ਨੂੰ ਤਾਂ ਕਿਸੇ ਨੂੰ।
ਹੂੰ, ਕਹਿੰਦੇ ਉਹਨਾਂ ਵਰਗਾ ਹਾਲ ਤੁਹਾਡਾ, ਜਿਹੜੇ ਉਹ ਜ- ਜੱਬਲ ਨਹੀਂ ਹੈਗਾ ਕਿਹੜਾ, ਉਹ ਜੋੜੀ ਨਹੀਂ ਹੈਗੀ ਆਪਣੀ ਮੰਮੀ ਵਰਗੀ ਲੱਗਦੀ ਹੁੰਦੀ ਉਹ, ਕਹਿੰਦੇ ਉਹਨਾਂ ਵਰਗਾ ਕਰਦੇ ਨੇ ਅਮਨ ਤੇ ਕੁਲਿੰਦਰ।
ਹੂੰ ਹੂੰ ਅਸੀਂ ਆਈ ਜੱਬਲ ਚ ਲੱਭਣੀ ਆ ਤੇ
ਨਹੀਂ ਉਹ ਆਉਣ ਵਾਲੇ ਨੇ, ਟਾਈਮ ਕੀ ਹੋ ਗਿਆ? ਆਹ ਬੱਸ ਕਿੱਥੇ ਖੜ ਗਈ ਆ ਕੇ? ਆਹ ਦੇਖੋ, ਆਹ ਸੁੱਖ ਹੈ ਘਰ ਦੇ ਮੂਹਰੇ ਹੈ ਨਹੀਂ ਮੈਂ ਮਾਂ ਸਦਕੇ ਨਹੀਂ। ਅੰਕਲ ਵਿਚਾਰਾ ਦੇਖੀ ਕੋਈ ਗਰਮੀ ਚ ਉੱਪਰ ਥੈਲਾ ਰੱਖ ਕੇ ਚੱਲਾ ਈ, ਕਿੰਨਾ ਮੁਸ਼ਕਲ ਹੈ ਨਾ ਯਾਰ। ਦੇਖੀ ਅੰਕਲ ਵਿਚਾਰਾ ਉਤਰਿਆ ਹੀ ਕੋਈ ਗਰਮੀ ਦੇ ਵਿੱਚ, ਸਿਰ ਤੇ ਥੈਲਾ ਰੱਖ ਕੇ ਪਸੀਨੇ ਤੇ ਭਿੱਜਿਆ ਉਹ ਤੇ ਤੁਰਿਆ ਜਾ ਰਿਹਾ ਈ।
ਹੂੰ ਹਾਏ ਹਾਏ, ਕਈ ਬਜ਼ੁਰਗਾਂ ਨੂੰ ਤਾਂ ਕਬੀਲਦਾਰੀਆਂ ਨੇ ਖਾ ਲਿਆ ਤੇ ਕਈ ਬਜ਼ੁਰਗ ਪੈ ਪੈ ਕੇ ਥੱਕ ਜਾਂਦੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਘਰ ਦੇ ਵਿੱਚ ਕੁਛ ਮਰਜ਼ੀ ਹੋਈ ਜਾਵੇ।
ਹੋਰ ਪਰ ਕਬੀਲਦਾਰੀ ਵਾਲਿਆਂ ਦੀ ਕੋਈ ਕਦਰ ਨਹੀਂ ਹੈਗੀ, ਜਿਹੜੇ ਦੂਜੇ ਨੇ ਉਹਨਾਂ ਦੇ ਗੁਣ ਗਾਉਂਦੇ ਸਾਰੇ।
ਹਾਂ, ਹੋਰ ਕੀ ਹੈ।
ਪਰ ਕੋਈ ਕਹਿਣ ਦਾ ਫਾਇਦਾ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਝੂਠਿਆਂ ਦਾ ਹੀ ਹੈ ਤੇ ਬੰਦਾ ਉਹਦੀ ਹੀ ਸੁਣਦਾ ਹੈ। ਦੇ ਵਿਚਾਰਾ ਕਿਵੇਂ ਜਾ ਰਿਹਾ ਗਰਮੀ 'ਚ। ਆਹ ਕੌਣ ਆ ਗਿਆ? ਐ ਨਹੀਂ ਲੱਗ ਰਿਹਾ ਗੱਡੀ ਆਪਣੇ ਘਰਾਂ ਵੱਲ ਨੂੰ ਆ ਰਹੀ ਹੈ ਨਾ। ਫਤਿਹ ਹੁਰੀ ਨਾ ਆ ਗਏ ਨੇ, ਮੈਂ ਲੁੱਕ ਰਹੀ ਹਾਂ, ਮੇਰੇ ਮੂੰਹ 'ਚ ਜਾਮਨ ਪਾਇਆ ਹੋਇਆ ਹੈ। ਆ ਗਿਆ, ਆ ਗਿਆ ਫਤਿਹ। ਆਂਦੇ ਸਾਰ ਨੂੰ ਪਹਿਲਾਂ ਮੈਨੂੰ ਲੱਭੂਗਾ ਮੰਮਾ। ਓਏ ਮੇਰੀ ਜਾਨ। ਬੱਚਿਆਂ ਨੂੰ ਕਿੰਨਾ ਹੁੰਦਾ ਨਾ, ਉਹਨੇ ਸਾਰ ਪਹਿਲਾਂ ਮਾਂ ਨੂੰ ਲੱਭਦੇ ਨੇ। ਵੱਡਾ ਬੱਚਾ, ਵੱਡਾ ਬੱਚਾ ਨਹੀਂ ਆਇਆ।
ਸੱਚੀ
ਹੂੰ।
ਆਈਏ
ਹਾਂਜੀ ਹਾਂਜੀ, ਗਾਚੀ ਫੜ ਕੇ ਲਿਆਓ ਮੰਮਾ ਕੋਲੋਂ।
ਆ ਜਾਮਣਾ, ਆ ਜਾਮਣਾ
ਹੂੰ,
ਅਗਰੋ
ਕਿੱਧਰ ਵੀਰਾ ਕਿੱਥੇ ਗਿਆ?
ਗਾਛੀ ਲੈ ਕੇ ਆਏ ਗਾਛੀ, ਅਰੇ ਗਾਛੀ ਦੀ ਚੱਲ
ਉਹ ਮੇਰੀ ਤੇ ਵੇਟ ਕਰ ਲੋ।
ਇਧਰ ਆ ਜਾ। ਓ ਤੇਰੀ
ਹੈਲੋ, ਉਹ ਤੇਰੀ ਕਿੰਨੀਆਂ ਚੀਜ਼ੀਆਂ ਅੱਜ। ਓ ਵਾਓ।
ਮਮਾ ਕੋਲਡ ਡਰਿੰਕ ਪਾ ਦੋ।
ਹਾਂਜੀ ਪਾ ਦਿੰਨੀ ਆ ਯਾਰ।
ਇੰਨੀ ਕੁ ਜ਼ਿਆਦਾ ਐਕਸਾਈਟਮੈਂਟ ਹੈ ਨਾ ਕਲੇ ਓਪਨ ਕਰਨ ਦੀ, ਮੰਮਾ ਛੇਤੀ ਕਰੋ ਛੇਤੀ, ਮੇਰੇ ਤੋਂ ਸਬਰ ਨਹੀਂ ਹੋ ਰਿਹਾ।
ਚਲੋ ਚਲੋ ਚਲੋ।
ਹਜੇ ਹੁਣੇ ਜਸਟ ਨਹਾ ਕੇ ਆਇਆ ਤੇ ਪਰਨੀਤ ਨੂੰ ਨੀਂਦ ਆ ਰਹੀ ਸੀ। ਆ ਦੇਖੋ, ਉਹਨੂੰ ਵੀ ਨਾਲ ਉਠਾ ਲਿਆ, ਵੀਰੇ ਛੇਤੀ ਉੱਠ ਛੇਤੀ ਉੱਠ, ਮੇਰੇ ਤੋਂ ਸਬਰ ਨਹੀਂ ਹੋ ਰਿਹਾ ਕਹਿੰਦਾ। ਕਿੰਨਾ ਚਾਅ ਹੁੰਦਾ ਨਾ, ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ ਨੇ ਆ, ਇਹਨੂੰ ਕਹਿੰਦੇ ਛੋਟੀਆਂ ਛੋਟੀਆਂ ਖੁਸ਼ੀਆਂ, ਹਨਾ ਫਤਿਹ?
ਹਾਂਜੀ।
ਜਿੰਨਾ ਛੋਟਾ ਬੱਚਾ ਉਨੀਆਂ ਛੋਟੀਆਂ ਛੋਟੀਆਂ ਚੀਜ਼ਾਂ 'ਚ ਖੁਸ਼ ਹੋ ਜਾਂਦਾ ਹਨਾ। ਜਿੰਨਾ ਇਨਸਾਨ ਵੱਡਾ ਉਹਨੂੰ ਕੁਛ ਮਰਜ਼ੀ ਮਿਲੀ ਜਾਏ, ਇਨਸਾਨ ਕਦੀ ਖੁਸ਼ ਨਹੀਂ ਹੁੰਦਾ, ਹਨਾ ਪਰਨੀਤ? ਐਮ ਆਈ ਰਾਈਟ?
ਹੂੰ।
ਅੱਜ ਮੈਂ, ਪਰਨੀਤ ਤੇ ਫਤਿਹ ਦਾ ਤਾਂ ਕੋਈ ਹੈ ਨਹੀਂ, ਮੈਂ ਤੇ ਪਰਨੀਤ ਮਾਮਾ ਮੰਮਾ ਨਾਲ ਗੁੱਸੇ ਆ, ਹਨਾ ਪਰਨੀਤ? ਦੇਖੋ ਜੀ, ਪਹਿਲਾਂ ਦਿਖਾਓ ਤਾਂ ਸਹੀ, ਦੱਸੋ, ਐਕਸਪਲੇਨ ਕਰੋ, what is this?
ਇਹ this is the clay.
This is the clay, very good.
ਇਹਦੇ ਮੈਂ ਇਹਦੇ ਮੈਮ ਦੱਸਾਂ ਕਿਉਂ ਦਿੱਤਾ? ਇਹਦੇ ਨਾਲ ਨਾ ਉਹ ਕੁਛ ਉਹ ਬਣਾਉਣੇ ਨੇ ਅਰਥ ਜਿਵੇਂ ਕਿ ਸਨ।
ਕੀ? ਅੱਛਾ ਜੀ, ਵੈਰੀ ਗੁੱਡ.
ਉਹਦੇ ਛੱਡ।
Fateh, please open it carefully, carefully. Fateh, ਇਹਨੂੰ ਬਾਅਦ ਚ ਬੰਦ ਵੀ ਕਰਨਾ ਬੇਟੇ, ਕਿਉਂਕਿ ਟੀਚਰ ਸਕੂਲ ਚ ਮੰਗਵਾਇਆ ਕਰਨਗੇ ਨਾ ਉਦੋਂ, ਫਿਰ ਮੈਂ ਨਿਊ ਥੋੜੀ ਪਰਚੇਜ਼ ਕਰੂੰਗੀ। ਹੈਂ,
ਸਹੀ ਬਾਤ।
ਸਹੀ ਬਾਤ। ਪਰਨੀਤ, ਮੈਂ ਨਾ ਮੋਟਰ ਚਲਾ ਕੇ ਆਈ ਆ, ਹੁਣ ਮੈਨੂੰ ਯਾਦ ਆਇਆ।
ਉਹ ਨਾ ਕੀ ਹੋਣੀ ਬੰਦ।
ਇੱਕ ਮਿੰਟ ਖੜ ਜਾ, ਮੈਂ ਮੰਮਾ ਨੂੰ ਫੋਨ ਕਰਾਂ। ਮੋਟਰ ਚਲਾਈ ਹੋਈ ਆ, ਟੈਂਕੀ ਭਰ ਗਈ ਤੇ ਧਿਆਨ ਰੱਖੀ ਮਾੜਾ ਜਿਹਾ, ਹਨਾ ਫਤਿਹ?
ਹੂੰ ਅਬੇ ਕੋਈ ਚੱਕਰ ਨਹੀਂ।
ਅਬੇ ਕੀ ਹੋ ਗਿਆ ਰੇ? ਅਬੇ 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 ਅਬੇ।
ਦੇ ਮੈਂ ਖੋਲਾਂ।
The number you are calling is either switched off or not reachable at the
ਦੇ।
ਜਲਦੀ ਖੋਲ ਯਾਰ, ਮੈਂ ਤਾਂ ਸਬਰ ਨਹੀਂ ਹੋ ਰਿਹਾ ਕਿਸੇ।
moment. Please try later.
Guys, ਖੁੱਲ ਗਿਆ। ਨਾਲ ਨਾ ਉਹਨਾਂ ਨੇ ਉਹ ਦਿੱਤੇ ਹੋਏ ਨੇ ਮੋਲਡ ਵੀ, ਮੀਨਸ ਕਲੇ ਸੈੱਟ ਕਰਕੇ ਉਹਦੇ ਚ ਪਾਓ। ਅਸੀਂ ਤੁਹਾਨੂੰ ਹੁਣ ਸੈਂਪਲ ਵੀ ਦਿਖਾਵਾਂਗੇ, ਠੀਕ ਹੈ, ਕਿ ਕਿੱਦਾਂ ਦਾ ਬਣੂਗਾ। ਫਤਿਹ ਤਾਂ ਐਕਸਾਈਟਡ ਹੈਗਾ ਹੀ ਹੈਗਾ, ਮੈਂ ਖੁਦ ਬਹੁਤ ਐਕਸਾਈਟਡ ਆ, ਕਿਉਂਕਿ ਮੈਨੂੰ ਖੁਦ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ।
ਕਿੱਧਰ ਨੂੰ ਖੋਲਣਾ?
ਆਰਾਮ ਦੇ ਨਾਲ ਓਪਨ ਕਰੋ, ਫਿਰ ਮੈਂ ਪਾਪਾ ਨੂੰ ਵੀਡੀਓ ਕਾਲ ਲਾਨੀ ਆ। ਓ wow, what is this? I think it will be roller, ਹਨਾ?
ਨਾ।
ਰੋਲਰ ਹੋਊਗਾ ਨਾ I think role ਕਰਨ ਵਾਸਤੇ।
ਇਹ ਇਹ ਮੈਂ
ਰੁਕ ਜਾ, ਕੋਈ
ਓ
ਇਹ ਮੈਂ
ਨਾ।
ਓ ਓ ਓ wait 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 wait.
ਇਹਨਾਂ ਨੂੰ ਨਹੀਂ, ਅਜੇ ਨਹੀਂ ਇਹਨਾਂ ਨੂੰ ਖੋਲਣਾ।
ਇੰਨੇ ਨੂੰ ਨਹੀਂ, ਇੰਨੇ ਨੂੰ ਨਹੀਂ, ਰੋਲਰ ਹੈ। ਹੂੰ
ਨਾ।
ਓ ਵਾਓ, ਵੈਰੀ ਨਾਈਸ। ਆ ਦੇਖੋ, ਆ ਸਾਰੇ ਕਟਰ ਬਿਲਕੁਲ ਸ਼ੇਪ ਦੇਣ ਵਾਸਤੇ। ਓ wow, Fateh happy?
Happy.
What is this? ਲਓ ਜੀ, ਉਹ ਵੀ ਓਪਨ ਕਰੋ ਜਲਦੀ। ਇਹ ਤਾਂ ਹੈਗਾ ਆ ਫਤਿਹ।
ਹੋਰ ਵੀ ਆ ਗਿਆ ਰੋਲ
ਓਏ, ਰੋਲਰ ਏਦਾਂ ਕਰਨ ਵਾਸਤੇ, ਦੇਖਿਆ ਮੈਂ ਤੁਹਾਨੂੰ ਕਿਹਾ ਸੀ ਨਾ। ਆਹ ਦੇਖੋ, ਚਲੋ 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 ਜਲਦੀ।
ਪੇਂਟ ਕਲੇ।
ਕਲੇ ਹੈ? ਅੱਛਾ, ਕਲੇ ਹੈ। ਵਾਓ, ਦੇਖੋ। ਅੱਛਾ ਦੇਖੋ, ਆ ਵੀ ਦਿੱਤਾ ਹੋਇਆ, ਆਪਾਂ ਇਹਦੇ ਵਿੱਚ ਵੀ ਪਾ ਕੇ ਨਾ ਕਲੇ ਸੈੱਟ ਕਰਕੇ ਇਹ ਵੀ ਸ਼ੇਪ ਆ ਸਕਦੀ ਹੈ ਸੇਮ। ਪਹਿਲਾਂ ਜਸਟ ਵਨ ਬਾਕਸ ਖੋਲ ਕੇ ਵਨ ਟਰਾਈ ਕਰਾਂਗੇ, ਠੀਕ ਹੈ ਫਤਿਹ?
ਠੀਕ ਹੈ।
ਓਕੇ, ਸਾਰਾ ਨਹੀਂ ਓਪਨ ਕਰਨਾ।
ਠੀਕ ਹੈ।
ਓਕੇ,
ਮੈਂ ਬਣਾਉਂਗਾ।
ਚਲੋ ਇੱਕ ਬਣਾ ਕੇ ਫਟਾਫਟ ਦਿਖਾ ਦਿਓ।
ਨਾ ਦੇਖੋ, ਫਤਿਹ ਦੀ ਫੋਟੋ ਬਣੀ।
ਹਾਂ, ਕਰੋ ਕਰੋ ਬੇਟੇ। ਇੰਨਾ ਉਹ ਇੰਨਾ ਪ੍ਰੈਸ ਨਾ ਨਾ ਕਰੋ ਤੇ ਟੇਬਲ ਦੇ ਨਾਲ ਚਿਪਕ ਜਾਏਗੀ। ਛੱਡੋ, ਚਲੋ ਥੋੜਾ ਥੋੜਾ ਹਲਕਾ ਹਲਕਾ ਪ੍ਰੈਸ ਕਰੋ। ਸੌਫਟ ਤਾਂ ਪਈ ਹੈ ਬੇਟੇ। ਆ ਦੇਖੋ ਇੱਧਰ, ਇੱਧਰ ਦੋ ਮੰਮਾ ਨੂੰ, ਆਰਾਮ ਦੇ ਨਾਲ।
ਅੱਛਾ, ਏਦਾਂ।
ਹਾਂਜੀ ਹਾਂਜੀ ਹੁਣ ਆ ਦੇਖੋ, ਆਹ ਵਾਲੀ ਸ਼ੇਪ ਆ ਜਾਊਗੀ, ਇਹਦੇ ਨਾਲ ਕਰ ਦਿਓ, ਇਹ ਵਾਲੀ ਸ਼ੇਪ ਬਣਾ ਦਿਓ।
ਇਹ ਵਾਲਾ ਨਹੀਂ, ਮੈਂ ਵਾਲਾ ਬਣਾਉਣਾ।
ਇਹ ਤਾਂ ਬਿੱਗ ਹੈ, ਉਹ ਤੁਸੀਂ ਛੋਟਾ ਉਹ ਕੀਤਾ ਆ। ਥੋੜਾ ਹੋਰ ਉਹਨੂੰ ਵੱਡਾ ਕਰੋ ਫਿਰ।
ਫਿਰ ਆ ਬਣਾਦਾ।
ਹਾਂ, ਇਹ ਬਣਾ ਦਿਓ,
ਇਹ ਹੈ ਕੀ ਹੈ? ਇੱਦਾਂ ਕਰਦਾ, ਆ ਬਣਾ ਦਿੰਦਾ।
ਬਣਾ ਦਿਓ।
ਇਹ ਬਿੱਗ ਹੈ।
ਫਿਰ ਆਹ ਬਣਾ ਦਿਓ, ਆ ਸਮਾਲ ਹੈ, ਰੈਬਿਟ ਹੈ ਮੇਬੀ ਇਹ।
ਰੈਬਿਟ।
ਹਾਂਜੀ, ਚਲੋ ਨਾਓ ਪ੍ਰੈਸ it, ਕਰੋ ਕਰੋ ਪ੍ਰੈਸ,
ਇੱਕ ਵਾਰੀ ਮੈਂ ਮੱਖਣ ਲੈ, ਹੁਣ ਇੱਥੋਂ ਮਾੜਾ ਮਾੜਾ ਇੱਥੋਂ ਕੱਢਣਾ।
ਜਲਦੀ ਕਰੋ। ਮੰਮਾ ਫੜ ਕੇ ਰੱਖ ਦਿਓ, ਤੁਸੀਂ ਸਾਈਡਾਂ ਤੋਂ ਕੱਢ ਦਿਓ ਸਾਰਾ। ਚਲੋ ਹੁਣ ਆਰਾਮ ਦੇ ਨਾਲ ਵਿੱਚੋਂ ਕੱਢ ਲਓ, ਮੋਲਡ ਹੋਇਓ।
ਹੂੰ
ਇਹ ਗਰਮੀ ਹੈ ਨਾ, ਗਰਮੀ ਕਰਕੇ ਥੋੜੀ ਕਲੇ ਨਾ ਸੌਫਟ ਸੌਫਟ ਜੀ ਹੋਈ ਪਈ ਹੈ। ਨਹੀਂ ਲੋ, ਬੈਗ ਰੱਖਿਆ ਹੋਇਆ ਹੋਮਵਰਕ ਕਰਨ ਤੋਂ ਪਹਿਲਾਂ। ਆਹ ਦੇਖੋ, ਲਿਆਓ ਦਿਖਾਓ, ਮੰਮਾ ਦੇ ਹੈਂਡ ਤੇ ਰੱਖੋ।
ਯਾ
ਹਾਂ, ਇਹ ਕੀ ਬਣ ਗਿਆ?
ਰੈਬਿਟ।
ਲਓ ਜੀ, ਆਹ ਦੇਖੋ, ਰੈਬਿਟ ਬਣ ਗਿਆ।
ਅੰਮਾ, ਆ ਕੀ ਦਿੱਤਾ ਹੈ? ਆ ਕੀ ਦਿੱਤਾ ਹੈ?
ਫਟ ਗਿਆ।
ਹੂੰ ਆ ਦੇ।
ਹਾਂ ਨੀ, ਆਹ ਦੇਖ ਲਓ, ਕੀ ਫਾਇਦਾ ਮਹਿੰਗੀਆਂ ਚੀਜ਼ਾਂ ਦੇਖ ਦੇਖ ਕੇ ਲਿਆਉਂਦਾ।
ਹੂੰ ਫੁੱਲਿਆ ਪਿਆ ਵਿੱਚੋਂ ਦੇ।
ਤੇ ਆਹ ਦੇਖੋ, ਹਾਂ, ਪਾਣੀ ਬਿਲਕੁਲ ਜਾਂਦਾ ਨਹੀਂ ਹੈਗਾ,
ਨਾਲੇ ਖਰਾਬ ਇਹ ਹੈ ਨਹੀਂ, ਇਹਦਾ ਕੋਈ ਫਾਇਦਾ ਹੈਗਾ। ਪਾਣੀ ਦਾ ਸੌਰਾ ਜਿਹਾ ਝੱਟ ਜੰਮ ਜਾਂਦਾ। ਇੱਕ ਦਿਨ ਨਾ ਇਹਨੂੰ ਮਾਂਜੋ ਤੇ ਇੱਕ ਦਿਨ ਚ ਹੀ ਦਾਗ ਜਿਹੜੇ ਪੈ ਜਾਂਦੇ।
ਹੋਰ ਹੀ ਤਰ੍ਹਾਂ ਦੀ ਇਹਦੀ ਹਾਲਤ ਹੋ ਜਾਂਦੀ ਹੈ ਤੇ ਪਾਣੀ ਵੀ ਸਾਈਡਾਂ ਤੇ ਖੜ ਜਾਂਦਾ ਨੁੱਕਰਾਂ ਦੇ ਵਿੱਚ।
ਤਾਂ ਪਹਿਲਾਂ ਜਿਹੜਾ ਲੱਗਾ ਸੀ ਪੰਜ ਸੌ ਵਾਲਾ ਪੁਰਾਣੀ ਰਸੋਈ ਚ, ਕਿਤੇ ਉਹਨੂੰ ਕਿਤੇ ਮਾੜਾ ਜਿਹਾ ਬੁਰਸ਼ ਮਾਰ ਤੇ ਕਿਤੇ ਐਂ ਚੰਪ ਜਾਂਦਾ ਸੀ ਭਈਆਂ ਦੀ ਪਤੀਲੀ ਵਾਂਗੂ।
ਉਹ ਵਧੀਆ ਸੀ, ਚਮਕਦਾ ਸੀ ਕਿਤੇ ਐਨ। ਹਾਂ,
ਇਹਨੂੰ ਤਾਂ ਤੈਨੂੰ ਘੱਸ ਘੱਸ ਕੇ ਮਾਰ ਕੇ ਜਿੱਦਾਂ ਦਾ ਲਵਾਇਆ ਏ।
ਉਹੀ ਹੋ ਗਿਆ, ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹ ਪੁਰਾਣੀਆਂ ਹੀ। ਅੱਜ ਕੱਲ ਜਿਹੜਾ ਜਿਹਦੇ 'ਚ ਜ਼ਿਆਦਾ ਫੈਸ਼ਨ ਉਹ ਹੋਇਆ ਹੋਇਆ ਨਾ, ਆ ਦੇਖ ਲੈ ਹੁਣ ਹੈ ਨਹੀਂ, ਇਹ ਚਮਕਦਾ ਹੀ ਨਹੀਂ ਹੈਗਾ ਮਾਂਜ ਕੇ ਇਹ।
ਆ ਦੇ, ਹਜੇ ਤੱਕ ਦਾਗ ਨੀ ਲੱਥੇ ਹੈਗੇ।
ਉਹ ਦੂਜੇ ਦੇਸੀ ਸਿਸਟਮ ਹੀ ਠੀਕ ਆ। ਉਹਨਾਂ ਦੀ ਕਾਫੀ ਵੀ ਬਣਾ ਹੀ ਦਿੰਨੀ ਆ, ਟਾਈਮ ਤੇ ਹੋਇਆ ਹੀ ਪਿਆ। ਲੋ ਜੀ, ਆਪਣੀ ਚਾਹ ਨੂੰ ਆ ਗਈ ਉਬਾਲੀ। ਵੈਸੇ ਮੈਂ ਰੋਜ਼ ਤੁਹਾਨੂੰ ਟਾਈਮ ਦੱਸਦੀ ਹਾਂ, ਅੱਜ ਦੱਸੇ ਨਹੀਂ, ਅੱਜ ਪੂਰੇ ਤਿੰਨ ਵੱਜ ਗਏ ਨੇ। ਤੇ ਮੈਂ ਇੱਧਰ ਹੁਣ ਬੱਚਿਆਂ ਦੀ ਕੌਫੀ ਵੀ ਬਣਾ ਕੇ ਰੱਖਣ ਲੱਗੀ ਆ। ਬਸ ਉਹਨਾਂ ਦੀ ਵੈਨ ਨਾ ਆਉਂਦੀ ਹੀ ਹੋਣੀ ਆ। ਡੱਬਾ ਨਹੀਂ ਖੁੱਲਣ ਦਿਆ ਖੰਡ ਵਾਲਾ, ਮੈਂ ਡੱਬਾ ਖੋਲਣਾ ਪਹਿਲਾਂ। ਤੇ ਅੱਜ ਨਾ ਮੈਂ ਰਾਜੇ ਨੂੰ ਸਕੂਲ ਜਾ ਕੇ ਵੀਡੀਓ ਕਾਲ ਲਾਈ ਥੋੜੀ ਜੀ, ਕਿਉਂਕਿ ਮੈਨੂੰ ਐਂ ਲੱਗਿਆ ਸੀ ਵੀ ਨਾ ਅੱਜ ਰਾਜਾ ਥੋੜਾ ਜਿਹਾ ਹੋਣਾ ਆ ਉਦਾਸ, ਕਿਉਂਕਿ ਰਾਜਾ ਨਾ ਡੈਡੀ ਨੂੰ ਬਹੁਤ ਯਾਦ ਕਰਦਾ। ਜਦੋਂ ਡੈਡੀ ਪੂਰੇ ਹੋਏ ਸੀ ਨਾ, ਉਦੋਂ ਰਾਜਾ ਛੋਟਾ ਸੀ। ਮੈਨੂੰ ਲੱਗਦਾ ਅਮਨ ਨੌ ਦਸ ਸਾਲ ਦਾ ਸੀ ਨਾ ਰਾਜਾ, ਗਿਆਰਾਂ ਸਾਲ ਹੋ ਗਏ ਡੈਡੀ ਨੂੰ ਪੂਰੇ ਹੋਏ।
ਨਹੀਂ ਹੈਗਾ ਵੱਡਾ।
ਗਿਆਰਾਂ ਸਾਲ ਹੋ ਗਏ ਨੇ।
ਨਹੀਂ, ਨੌ ਦਸ ਸਾਲ ਤਾਂ ਨਹੀਂ, ਵਾਵਾ ਹੈਗਾ ਇਹ ਸਿਆਣਾ ਸੀ।
ਹੂੰ ਬਾਰਾਂ ਤੇਰਾਂ ਸਾਲਾਂ ਦਾ, ਬਾਰਾਂ ਤੇਰਾਂ ਸਾਲਾਂ ਦਾ ਹੀ ਰਾਜਾ ਫਿਰ ਵੀ।
ਪਰਨੀਤ ਨਾਲੋਂ ਵੱਡਾ ਥੋੜਾ ਜਿਹਾ ਲੱਗਦਾ।
ਨਹੀਂ, ਪਰਨੀਤ ਵੀ ਜਿੱਦਾਂ ਹੀ, ਤੁਹਾਨੂੰ ਪਤਾ ਹੀ ਇੰਨੀ ਹੈ ਨਾ ਬੱਚੇ ਨੂੰ ਕਿੰਨੀ ਹੋਸ਼ ਹੁੰਦੀ ਹੈ। ਪਰ ਹੁਣ ਤਾਂ ਵੈਸੇ ਹੀ ਹਰੇਕ ਟਾਈਮ ਤੇ ਹੀ ਜਦੋਂ ਰਾਜੇ ਨੂੰ ਡਿਗਰੀ ਵੀ ਮਿਲੀ ਸੀ, ਕੋਈ ਵੀ ਚੀਜ਼ ਹੁੰਦੀ, ਡੈਡੀ ਦੀ ਬੜੀ ਯਾਦ ਆਉਂਦੀ। ਤੇ ਅੱਜ ਨਾ ਸੋਲਾਂ ਜੁਲਾਈ ਹੋ ਗਈ ਤੇ ਅੱਜ ਦੇ ਦਿਨ ਡੈਡੀ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ ਸੀ। ਤੇ ਬੜਾ ਸੱਚੀ ਮਨ ਜਿਹਾ ਨਾ ਭਰਦਾ ਯਾਦ ਕਰਕੇ, ਕਿਉਂਕਿ ਹਰੇਕ ਟਾਈਮ ਤੇ ਨਾ ਇਹ ਹੁਣ ਉਹੀ ਗੱਲ ਕਹਿੰਦੇ, ਹੁਣ ਹੋਸ਼ ਜੀ ਸੰਭਾਲੀ ਨਾ, ਹੁਣ ਪਤਾ ਲੱਗਦਾ ਇਹਨਾਂ ਚੀਜ਼ਾਂ ਦਾ ਕਿ ਪਿਓ ਦੀਆਂ ਨਾ ਕਮੀਆਂ। ਜਦੋਂ ਮੈਨੂੰ ਲੱਗਦਾ ਗਾਂਹ ਬਹੁਤ ਟਾਈਮ ਆਉਣੇ ਨੇ ਜਿੱਥੇ ਡੈਡੀ ਯਾਦ ਆਉਣਗੇ ਸਾਨੂੰ। ਤੇ ਰਾਜਾ ਵੀ ਨਾ ਹੁਣ ਇੰਨਾ ਕੁ ਉਹ ਕਰਦਾ, ਮੈਂ ਸਵੇਰੇ ਸਕੂਲ ਜਾ ਕੇ ਉਹਨੂੰ ਵੀਡੀਓ ਕਾਲ ਲਾਈ ਸੀਗੀ, ਫਿਰ ਮੈਂ ਵੀ ਜ਼ਿਆਦਾ ਗੱਲ ਕੀਤੀ ਨਹੀਂ ਹੈਗੀ ਵੀ ਮੈਂ ਮੈਂ ਉਹਨੂੰ ਕਿਹਾ, ਮੈਂ ਕਿਹਾ ਘਰੇ ਜਾ ਕੇ ਤੈਨੂੰ ਕਰਾਂਗੀ, ਤੇ ਹੁਣ ਮੈਂ ਦੇਖਦੀ ਹਾਂ ਉਹਨੂੰ ਫੇਰ ਫੋਨ ਕਰਦੀ ਹਾਂ। ਤੇ ਬਾਕੀ ਸਾਡੀ ਤਾਂ ਇਹੀ ਅਰਦਾਸ ਹੈ ਕਿ ਚਲੋ ਜੀ ਸਾਰਿਆਂ ਦੇ ਮਾਂ ਪਿਓ ਦੀ ਵਾਹਿਗੁਰੂ ਲੰਬੀ ਉਮਰ ਕਰੇ, ਸਾਰੇ ਹੱਸਦੇ ਵਸਦੇ ਰਹਿਣ, ਆਪਣੇ ਬੱਚਿਆਂ ਦਾ ਸਾਰਾ ਕੁਝ ਦੇਖ ਕੇ ਦੁਨੀਆ ਤੋਂ ਫੇਰ ਜਾਣ, ਨਹੀਂ ਤੇ ਬੜਾ ਪਿੱਛੋਂ ਜਿਹੜੇ ਰਹਿ ਜਾਂਦੇ ਨੇ ਉਹਨਾਂ ਵਾਸਤੇ ਪਛਤਾਵਾ ਹੀ ਰਹਿ ਜਾਂਦਾ ਹੈ ਨਾ, ਬੰਦਾ ਬੜਾ ਸੱਚੀ ਮਨ ਦੁਖੀ ਹੁੰਦਾ ਏ। ਤੇ ਚਲੋ ਜੀ, ਮੇਰਾ ਨਾ ਹੁਣ ਵਲੌਗ ਬਣਾਉਣ ਨੂੰ ਜ਼ਿਆਦਾ ਨਹੀਂ ਜੀ ਕਰ ਰਿਹਾ, ਤੇ ਆਪਾਂ ਅੱਜ ਦਾ ਵਲੌਗ ਵੀ ਇੱਥੇ ਹੀ ਐਂਡ ਕਰਦੇ ਹਾਂ। ਹੁਣ ਤੁਹਾਨੂੰ ਕੱਲ੍ਹ ਨਵੇਂ ਵਲੌਗ ਦੇ ਨਾਲ ਮਿਲਾਂਗੇ। ਅੱਜ ਸ਼ਾਇਦ ਅਸੀਂ ਜਾਣਾ ਬਾਜ਼ਾਰ, ਦੇਖਦੇ ਹਾਂ, ਬਾਕੀ ਪਤਾ ਨਹੀਂ, ਕੱਲ੍ਹ ਵੀ ਕੈਂਸਲ ਹੋ ਗਿਆ ਸੀਗਾ, ਕੱਲ੍ਹ ਵੀ ਨਹੀਂ ਗਏ ਹੈਗੇ। ਤੇ ਮੈਂ ਹੁਣ ਬੱਚਿਆਂ ਦਾ ਸਮਾਨ ਸਮੂਨ ਰੱਖਾਂ ਰੈਡੀ ਕਰਕੇ, ਫਿਰ ਨਾ ਆਉਂਦਿਆਂ ਉਹ ਕਾਹਲੇ ਪੈ ਜਾਂਦੇ ਨੇ। ਲਓ ਆ ਹੀ ਗਈ ਉਹਨਾਂ ਦੀ ਵੈਨ, ਉਹਨਾਂ ਨੂੰ ਮੈਂ ਲੈ ਕੇ ਆਉਣੀ ਆ। ਇੱਧਰ ਤਾਂ ਕੂਲਰ ਪਿਆ ਹੋਇਆ ਅੱਗੇ। ਵੈਨ ਵਾਲਿਆਂ ਦੀ ਆਹ ਗਲਤੀ ਆ, ਹਾਰਨ ਮਾਰ ਕੇ ਨਾ ਛੱਡ ਜਾਂਦੇ ਨੇ। ਸਾਡੀ ਵੈਨ ਵਾਲੇ ਨੇ ਨਾ ਬੱਚੇ ਨੂੰ ਅੰਦਰ ਰੋਡ ਕ੍ਰੋਸ ਕਰਵਾ ਕੇ ਫੇਰ ਛੱਡ ਕੇ ਜਾਂਦੇ ਆ। ਇਹਨਾਂ ਦੀ ਇਹ ਗਲਤੀ, ਹਾਰਨ ਮਾਰ ਕੇ ਇਹਨਾਂ ਦੀ ਫੇਰ ਕੰਪਲੇਨ ਕਰਨੀ ਪੈਣੀ ਆ ਸਾਨੂੰ। ਤੇ ਗੇਟ ਨੂੰ ਰੋਗਨ ਕਰਤਾ, ਗੇਟ ਬੜਾ ਸੋਹਣਾ ਲੱਗ ਰਿਹਾ ਆ। ਪਰਨੀਤ ਹੋਰਾਂ ਨੇ ਵੀ ਸਰਪ੍ਰਾਈਜ਼ ਹੋ ਜਾਣਾ ਆ ਵੀ ਗੇਟ ਨੂੰ ਰੋਗਨ ਕੀਤਾ। ਸੋਹਣੇ ਸੋਹਣੇ, ਓ ਵਾਓ।
ਹੂੰ ਹੂੰ।
ਲਓ ਜੀ, ਆ ਗਏ ਸਾਡੇ ਲੱਲੂ ਰਾਮ ਸਾਰੇ ਜਾਣੇ।